ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਪਰ ਸ਼ਕਰਪੁਰੀਆ ਫਰਿਆਦ, ਫਰਿਆਦ, ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। kabaddi kabaddi.
ਸੁੱਖਾ ਢੇਸੀ ਤੇ ਸਨੀ ਢੇਸੀ, ਜਿਨ੍ਹਾਂ ਵੱਲੋਂ ਅੱਜ ਦੇ ਕੱਪ ਦਾ ਪਹਿਲਾ ਪ੍ਰਾਈਜ਼ ਸਪਾਂਸਰ ਕੀਤਾ ਜਾ ਰਿਹਾ ਹੈ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਆਹ ਇਹ ਨੌਜਵਾਨ ਕਹਿੰਦੇ ਚਿੱਤਪਾਲ ਚਿੱਟੀ ਪਿੰਡ ਵਾਲਾ, ਰਤਨ ਸਿੰਘ ਰੱਤੀ ਦਾ ਪੁੱਤਰ, ਦੁਨੀਆ ਦੇ ਵਿੱਚ ਨਾਮ ਹੈ ਇਸ ਖਿਡਾਰੀ ਦਾ ਵੀ, ਪਰ ਫਰਿਆਦ ਅੱਜ ਛਾਇਆ ਹੋਇਆ ਹੈ। ਆਹ ਸ਼ਕਰਪੁਰੀਆ ਫਰਿਆਦ, ਜਿਸਮਾਨੀ ਚੁੰਬਕ, ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਲੈ ਵੀ ਰਸ਼ੀਨ ਵਾਲਿਆ, ਕਰੀਂ ਸਿਫਤ ਮੁੰਡੇ ਦੀ।
ਪੁੱਤਰ ਜੱਫੇ ਟੌਪ ਟੌਪ ਦੇ ਲਾਉਂਦਾ ਏ, ਜੱਫੇ ਟੌਪ ਟੌਪ ਦੇ ਲਾਉਂਦਾ ਏ। ਅਗਲੀ ਕਬੱਡੀ ਪਾਉਣ ਦੇ ਲਈ 911 ਖੇਡ ਕਬੱਡੀ ਦਾ ਰਾਜੂ ਕੋਟਲੇ ਭੜੀ ਵਾਲਾ। ਅੱਜ ਇਸ ਕਬੱਡੀ ਕੱਪ ਦੇ ਖਿਤਾਬ ਮਿਲਿਆ ਮੁੰਡੇ ਨੂੰ, ਹੁਣ ਧੂੜਾਂ ਪੱਟੂਗਾ। ਪਰ ਸ਼ਕਰਪੁਰੀਆ ਫਰਿਆਦ, ਫਰਿਆਦ, ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। kabaddi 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 kabaddi.
ਵਾਹ, ਸੋਹਣੇ।
ਸਿਰ।